ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਚਾਹੁੰਦੇ ਸਨ ਕਿ ਜਾਤ ਪਾਤ ਦਾ ਕੋਹੜ ਜਿਹੜਾ ਖਤਮ ਹੋ ਜਾਵੇ ਸਿੱਖਾਂ ਦੇ ਵਿੱਚੋਂ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਹੁਕਮ ਕੀਤਾ ਨਾ ਕਿ ਪਹਿਲੇ ਪੰਗਤ ਪਾਛੇ ਸੰਗਤ, ਤੇ ਇੱਕ ਪੰਡਤ ਦਰਸ਼ਨਾਂ ਨੂੰ ਆਇਆ। ਜਦੋਂ ਪੰਡਤ ਦਰਸ਼ਨਾਂ ਨੂੰ ਆਇਆ ਤੇ ਸਿੱਖਾਂ ਨੇ ਕਿਹਾ ਕਿ ਤੁਸੀਂ ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੋ ਔਰ ਫਿਰ ਗੁਰੂ ਸਾਹਿਬਾਨ ਦੇ ਕੋਲੋਂ ਜਾ ਕੇ ਬਚਨਾਂ ਨੂੰ ਸਰਵਣ ਕਰੋ। ਪਰ ਉਹ ਪੰਡਤ ਜਿਹੜਾ ਸੀ, ਉਹ ਵਰਤ ਦਾ ਬਹਾਨਾ ਮਾਰ ਕੇ ਪੰਗਤ ਵਿੱਚੋਂ ਪ੍ਰਸ਼ਾਦੇ ਛਕੇ ਤੋਂ ਬਿਨਾਂ ਹੀ ਉੱਠ ਗਿਆ ਤੇ ਗੁਰੂ ਸਾਹਿਬਾਂ ਦੇ ਦੀਵਾਨ ਦੇ ਵਿੱਚ ਜਾ ਕੇ ਬੈਠ ਗਿਆ। ਜਦੋਂ ਗੁਰੂ ਸਾਹਿਬ ਜੀ ਉਪਦੇਸ਼ ਦੇ ਰਹੇ ਸਨ ਤਾਂ ਉਸ ਸਮੇਂ ਪੰਡਤ ਸੰਗਤਾਂ ਦੇ ਵਿੱਚੋਂ ਖੜਾ ਹੋਇਆ ਤੇ ਉਸਨੇ ਕਿਹਾ, ਗੁਰੂ ਪਾਤਸ਼ਾਹ, ਤੁਸੀਂ ਵਰਤਾਂ ਨੂੰ ਨਹੀਂ ਮੰਨਦੇ, ਤੁਸੀਂ ਦੁਆਦਸ਼ੀ ਨੂੰ ਨਹੀਂ ਮੰਨਦੇ, ਇਕਾਦਸ਼ੀ ਨੂੰ ਨਹੀਂ ਮੰਨਦੇ, ਨੌਮੀ ਨੂੰ ਨਹੀਂ ਮੰਨਦੇ, ਤੁਸੀਂ ਮੰਨਦੇ ਕਿਹਨੂੰ ਹੋ? ਤੁਸੀਂ ਕਹਿੰਦੇ ਹੋ ਕਿ ਵਰਤ ਨਹੀਂ ਰੱਖਣਾ। ਤੁਸੀਂ ਸਾਡੇ ਧਰਮ ਦੀ ਜਿਹੜੀ ਪਹਿਲਾਂ ਸਦੀਆਂ ਤੋਂ ਬੱਝੀ ਹੋਈ ਮਰਿਆਦਾ ਭੰਗ ਕਰ ਦਿੱਤੀ ਹੈ। ਤੁਸੀਂ ਨਵਾਂ ਹੀ ਪੰਥ ਚਲਾ ਦਿੱਤਾ ਹੈ, ਨਵੇਂ ਹੀ ਹੁਕਮ ਕੱਢ ਦਿੱਤੇ ਨੇ ਕਿ ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੋ ਤੇ ਫਿਰ ਸੰਗਤ ਵਿੱਚ ਆ ਕੇ ਸੰਗਤ ਕਰੋ। ਗੁਰੂ ਜੀ, ਤੁਸੀਂ ਸਾਡੇ ਵਰਤਾਂ ਨੂੰ ਨਿੰਦਦੇ ਹੋ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਪੰਡਤ ਜੀ, ਅਸੀਂ ਕਿਸੇ ਨੂੰ ਕੁਝ ਵੀ ਨਹੀਂ ਕਹਿੰਦੇ। ਜਿਹਨੇ ਵਰਤ ਰੱਖਣੇ ਉਹ ਵਰਤ ਰੱਖੇ, ਜਿਹਨੇ ਇਕਾਦਸ਼ੀ ਦਾ ਵਰਤ ਰੱਖਣਾ ਉਹ ਇਕਾਦਸ਼ੀ ਦਾ ਵਰਤ ਰੱਖੇ, ਜਿਹਨੇ ਦੁਆਦਸ਼ੀ ਦਾ ਵਰਤ ਰੱਖਣਾ ਉਹ ਦੁਆਦਸ਼ੀ ਦਾ ਵਰਤ ਰੱਖੇ, ਨੌਮੀ ਦਾ ਵਰਤ ਰੱਖੇ। ਅਸੀਂ ਤਾਂ ਕੁਝ ਵੀ ਨਹੀਂ ਕਹਿੰਦੇ ਕਿਸੇ ਨੂੰ, ਕਿਉਂਕਿ ਸਾਡੇ ਸਿੱਖ ਵੀ ਵਰਤ ਰੱਖਦੇ ਨੇ। ਪੰਡਤ ਬੜਾ ਹੈਰਾਨ ਹੋਇਆ ਕਿ ਸਿੱਖ ਵੀ ਵਰਤ ਰੱਖਦੇ ਨੇ। ਪੰਡਤ ਨੇ ਪੁੱਛਿਆ, ਸਤਿਗੁਰੂ ਜੀ, ਸਿੱਖ ਕਿਹੜੇ ਵਰਤ ਰੱਖਦੇ ਨੇ? ਤਾਂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਪੰਡਤ ਜੀ, ਸਾਡੇ ਜਿਹੜੇ ਸਿੱਖ ਨੇ ਵਰਤ ਰੱਖਦੇ ਨੇ ਸੱਚ ਦਾ। ਤੁਸੀਂ ਨੌਮੀ ਦਾ ਵਰਤ ਰੱਖਦੇ ਹੋ ਤਾਂ ਸਿੱਖ ਜਿਹੜੇ ਨੇ ਸੱਚ ਦਾ ਵਰਤ ਰੱਖਦੇ ਨੇ। ਤੁਸੀਂ ਇਕਾਦਸ਼ੀ ਨੂੰ ਵਰਤ ਕਹਿੰਦੇ ਹੋ, ਸਾਡੇ ਸਿੱਖ ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਤੇ ਸੀਸ ਨਹੀਂ ਝੁਕਾਉਂਦੇ, ਉਹ ਵੀ ਵਰਤ ਰੱਖਦੇ ਨੇ ਇਕਾਦਸ਼ੀ ਦਾ। ਤੁਸੀਂ ਕਹਿੰਦੇ ਹੋ ਦੁਆਦਸ਼ੀ ਦਾ ਵਰਤ, ਤਾਂ ਸਾਡੇ ਸਿੱਖ ਵੀ ਰੱਖਦੇ ਨੇ, ਦਸ ਇੰਦਰੀਆਂ ਨੂੰ ਕੰਟਰੋਲ ਦੇ ਵਿੱਚ ਰੱਖਦੇ ਨੇ, ਵਰਤ ਸਿੱਖ ਰੱਖਦੇ ਨੇ। ਸਾਡੇ ਸਿੱਖ ਵੀ ਵਰਤ ਰੱਖਦੇ ਨੇ। ਤੁਹਾਡੇ ਵਿੱਚ ਤੇ ਸਾਡੇ ਸਿੱਖਾਂ ਦੇ ਵਿੱਚ ਇਹੀ ਫਰਕ ਹੈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਤੁਹਾਨੂੰ ਬੜਾ ਹੰਕਾਰ ਹੁੰਦਾ ਹੈ ਕਿ